ਢੋਲ ਦੀ ਥਾਪ ਤੇ ਭੰਗੜਾ ਪਾ ਰਹੇ ਇਹ ਨੇ ਲੁਧਿਆਣਾ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ, ਜੋ ਕਿ ਵਾਰਡ ਨੰਬਰ ਤਿਰਾਸੀ ਪੁਰਾਣੀ ਮਾਧੋਪੁਰੀ ਦੇ ਵਿੱਚ ਲੁਧਿਆਣਾ ਯੂਥ ਫੈਡਰੇਸ਼ਨ ਦੇ ਵੱਲੋਂ ਬੱਚਿਆਂ ਲਈ ਲਗਾਏ ਗਏ ਵਿਸ਼ੇਸ਼ ਭੰਗੜਾ ਕੈਂਪ ਦੇ ਵਿੱਚ ਵਿਸ਼ੇਸ਼ ਮਹਿਮਾਨ ਵਜੋਂ ਪੁੱਜੇ ਸਨ। ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਪਹੁੰਚੇ ਵਿਧਾਇਕ ਪੱਪੀ ਨੇ ਜਿੱਥੇ ਸੰਸਥਾ ਦੇ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਢੋਲ ਦੀ ਥਾਪ ਸੁਣ ਕੇ ਖੁਦ ਨੂੰ ਰੋਕ ਨਾ ਪਾਏ ਤੇ ਬੱਚਿਆਂ ਦੇ ਨਾਲ ਜੰਮ ਕੇ ਭੰਗੜਾ ਪਾਉਂਦੇ ਨਜ਼ਰ ਆਏ।
Ludhiana ਯੂਥ ਫੈਡਰੇਸ਼ਨ ਵੱਲੋਂ ਰਾਜੂ ਬੋਰਾ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਜਿਹੜੀ ਆ, ਅੱਜ ਇਹ ਸਾਡੇ ਨੰਨੇ ਬੱਚਿਆਂ ਨੂੰ ਹਰ ਇੱਕ ਸਾਲ ਇਹ ਆਹੀ ਛੁੱਟੀਆਂ ਦੇ ਮੌਕੇ ਤੇ ਪੰਜਾਬੀ ਕਲਚਰ ਨਾਲ ਬੱਚਿਆਂ ਨੂੰ ਜੋੜਦੇ ਆ। ਇਹ ਬਹੁਤ ਵੱਡਾ ਉਪਰਾਲਾ, ਕਿਉਂਕਿ ਪੰਜਾਬੀ ਕਲਚਰ ਵਰਗਾ ਕਿਤੇ ਤੁਹਾਨੂੰ ਦੁਨੀਆ ਦੇ ਵਿੱਚ ਕਲਚਰ ਨਹੀਂ ਦੇਖਣ ਨੂੰ ਮਿਲੂਗਾ। ਖਾਸ ਕਰਕੇ ਸਾਡਾ ਭੰਗੜਾ ਤੇ ਗਿੱਧਾ ਸਾਡੀਆਂ ਬੱਚੀਆਂ ਦਾ, ਇਹ ਦੁ- ਪੂਰੀ ਦੁਨੀਆ ਦੇ ਵਿੱਚ ਨੰਬਰ ਵਨ ਤੇ ਆ। ਔਰ ਇਹ ਬੱਚੇ ਜਿਹੜੇ ਆ, ਰਾਜੂ ਜੀ ਔਰ ਇਹਨਾਂ ਦੀ ਟੀਮ ਜਿਹੜੀ ਮਿਹਨਤ ਕਰਦੀ ਆ, ਕੋਚ ਸਾਹਿਬਾਨ ਔਰ ਢੋਲੀ, ਇਹ ਸਾਰੇ ਰਲ ਕੇ ਇਸ ਬੱਚਿਆਂ ਨੂੰ ਇਸ ਕਲਚਰ ਨਾਲ ਜੋੜ ਰਹੇ ਆ। ਇਹ ਜ਼ਰੂਰੀ ਆ, ਕਿਉਂਕਿ ਅੱਜ ਮੋਬਾਈਲ ਦਾ ਯੁੱਗ ਆ, ਬੱਚੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹੀ ਦੁਨੀਆ ਵਾਲੇ ਕਲਚਰ ਨੂੰ ਤਾਂ ਦੇਖਦੇ ਆ, ਪਰ ਸਾਡੇ ਕਲਚਰ ਤੋਂ ਵੀ ਦੂਰ ਹੋਈ ਜਾ ਰਹੇ ਆ। ਇਸ ਕਰਕੇ ਰਾਜੂ ਜੀ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਸਾਡੇ ਪੰਜਾਬੀ ਕਲਚਰ ਦੇ ਨਾਲ ਇਹ ਜਿਹੜੇ ਆਉਣ ਵਾਲੀ ਸਾਡੀ ਪੀੜ੍ਹੀ ਆ, ਇਹ ਜਦੋਂ ਜੁੜੂਗੀ, ਸਾਡਾ ਦੁਨੀਆ 'ਚ ਨਾਮ ਆਊਗਾ ਔਰ ਇਹ ਬੱਚੇ ਜਿਹੜੇ ਆ ਸਾਡੀ ਸ਼ਾਨ ਬਣੂਗੇ।
ਸਰ, ਬੱਚੇ ਜਿੱਦਾਂ ਭਟਕਦੇ ਜਾ ਰਹੇ ਆ, ਮੋਬਾਇਲ ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੋਬਾਇਲ ਵੱਲ ਤੇ ਧਿਆਨ ਹੈ, ਪਰ ਕੋਈ ਇਹਨਾਂ ਦਾ ਸਰਕਾਰ ਵੱਲੋਂ ਕੋਈ ਤੇ ਦਿੱਤੀ ਜਾਊਗੀ ਜਗ੍ਹਾ ਇਹਨਾਂ ਨੂੰ ਕਿਤੇ?
ਦੇਖੋ, ਇਹ ਮੈਂ ਤਾਂ ਆਪ ਤੁਹਾਨੂੰ ਦੱਸ ਰਿਹਾ ਵੀ ਇਹ ਬੱਚਿਆਂ ਨੂੰ ਜ਼ਰੂਰੀ ਆ। ਸਾਡੇ Punjab ਦੀ ਗੁਰੂਆਂ ਪੀਰਾਂ ਦੀ ਧਰਤੀ ਆ, ਇਸ ਧਰਤੀ ਦੇ ਉੱਤੇ ਪੰਜਾਬੀ ਕਲਚਰ ਹੀ ਸਾਨੂੰ ਚੰਗਾ ਲੱਗਦਾ ਔਰ ਸਾਡੇ ਬੱਚੇ ਜਿਹੜੇ ਆ ਪੰਜਾਬੀ ਕਲਚਰ ਨਾਲ ਹੀ ਜੁੜੂਗੇ। ਸਾਡੇ ਵੱਲੋਂ ਉਪਰਾਲਾ ਵਾ ਸਰਕਾਰ ਵੱਲੋਂ ਕਿ Punjab ਦੀ ਜਿਹੜੀ ਆ ਉਹੀ ਧਰਤੀ, ਰੰਗਲਾ Punjab, ਹੱਸਦਾ Punjab, ਪੰਜ ਦਰਿਆਵਾਂ ਦੀ ਧਰਤੀ Punjab, ਉਹਨੂੰ ਇਦਾਂ ਹੀ ਬਣਾਉਣਾ ਵਾ ਪੰਜਾਬੀ ਕਲਚਰ ਦੇ ਨਾਲ ਜੋੜ ਕੇ ਔਰ Punjab ਦੇ ਵਿਕਾਸ ਨੂੰ ਅੱਗੇ ਲੈ ਕੇ।
ਤੇ ਪੱਪੀ, ਇਹਨਾਂ ਨੂੰ ਕੋਈ ਜਗ੍ਹਾ ਦਿੱਤੀ ਜਾਊਗੀ ਜਿੱਦਾਂ ਰੋਡ ਦੇ ਉੱਤੇ bhangra ਸਿਖਾਇਆ ਜਾ ਰਿਹਾ ਬੱਚੇ?
ਦੇਖੋ, ਰੋਡ ਨਹੀਂ, ਇਹ ਅੱਜ ਇੱਥੇ ਹਰ ਇੱਕ ਸਾਲ ਕਰਦੇ ਆ, ਜਿੱਥੇ ਚਾਹੂਗੇ ਪਾਰਕ ਨੇ ਐਡੇ ਐਡੇ ਵੱਡੇ, ਪਰ ਇਹਨਾਂ ਬੱਚਿਆਂ ਦਾ, ਇਸ ਇਲਾਕੇ ਦੇ ਬੱਚੇ ਆ, ਇਹ ਆਪਣੇ ਘਰ ਦੇ ਵਿੱਚ ਹੀ ਕਰ ਰਹੇ ਆ, ਕਿਤੇ ਬਾਹਰ ਨਹੀਂ ਕਰ ਰਹੇ।
ਅੱਛਾ।